ਫਰਵਾਲਾ ਸਾਹਿਬ, ਇੱਕ ਨਾ ਬੜਾ ਜਿੱਥੇ ਆਪਾਂ ਆਹ ਬੱਚੇ ਵਾਲੇ ਕੇਸ ਦੀ ਡਿਸਕਸ ਕੀਤੀ ਆ, ਇੱਕ ਹੋਰ ਮਸਲਾ ਬੜਾ ਸੰਗਰੂਰ ਦਾ ਛਾਇਆ ਹੋਇਆ। ਸੰਗਰੂਰ ਤੋਂ ਐਮਐਲਏ ਸਾਹਿਬ ਆ ਬੀਬਾ ਨਰਿੰਦਰ ਕੌਰ ਭਰਾਜ, ਉਹਨਾਂ ਦੇ ਉੱਤੇ ਉਹਨਾਂ ਦੇ ਇੱਕ ਵਰਕਰ, ਉਹਨਾਂ ਦੇ ਨਾਲ ਉਹਨਾਂ ਦਾ ਆਮ ਆਦਮੀ ਪਾਰਟੀ ਦੇ ਵਰਕਰ ਨੇ ਬਹੁਤ ਜਿਹੜੇ ਗੰਭੀਰ ਇਲਜ਼ਾਮ ਲਾਏ ਆ ਉਹਨਾਂ ਨੇ ਅਜਿਹੇ ਗੰਭੀਰ ਇਲਜ਼ਾਮ ਲਾਏ ਆ ਜਿਹਦੇ ਵਿੱਚ ਹੁਣ ਤਾਂ ਉਹ ਮਸਲਾ ਸਹੁੰ ਖਾਣ ਤੱਕ ਵੀ ਜਾ ਹੋ ਗਿਆ।
ਜੀ।
ਉਹ ਆਪਦੇ ਬੱਚੇ ਦੀ ਸਹੁੰ ਚੱਕਣ ਨੂੰ ਤਿਆਰ ਆ, ਉਹਨਾਂ ਨੂੰ ਰੋਕ ਦਿੱਤਾ ਜਾਂਦਾ। ਇਹਦੇ ਵਿੱਚ ਸਾਰਾ ਇਹ ਮਸਲਾ ਕੀ ਹੈ, ਇਹਦੇ 'ਚ ਕਿੱਥੋਂ ਇਹ ਗੱਲ ਤੁਰਦੀ ਆ, ਤੇ ਸਹੁੰ ਵਾਲੀ ਗੱਲ ਆਪਾਂ ਫਿਰ ਬਾਅਦ ਚ ਕਰਦੇ ਆ।
ਦੇਖੋ ਜੀ, ਇਹ ਜਿਹੜਾ ਸਾਰਾ ਮਸਲਾ ਆ, ਇਹ ਟਰੱਕ ਯੂਨੀਅਨ ਭਵਾਨੀਗੜ੍ਹ ਨਾਲ ਜੁੜਿਆ ਹੋਇਆ ਮਸਲਾ ਹੈ।
ਸੰਗਰੂਰ ਚ ਪੈਂਦਾ।
ਸੰਗਰੂਰ ਦੇ ਵਿੱਚ ਪੈਂਦਾ ਤੇ ਬੀਬੀ ਨਰਿੰਦਰ ਕੌਰ ਭਰਾਜ ਜਿਹੜੀ ਉੱਥੋਂ ਐਮਐਲਏ ਆ। ਤੇ ਜਿਹੜਾ ਮਨਜੀਤ ਸਿੰਘ ਕਾਕਾ ਜਿਹੜਾ ਇਹ ਇਲਜ਼ਾਮ ਲਾ ਰਿਹਾ ਕਿ ਉਹਨੇ ਬੀਬੀ ਨਰਿੰਦਰ ਕੌਰ ਭਰਾਜ ਦੇ ਨਾਲ 30 ਲੱਖ ਦੇ ਵਿੱਚ ਤੈਅ ਕੀਤਾ ਕਿ ਟਰੱਕ ਯੂਨੀਅਨ ਦੀ ਪ੍ਰਧਾਨਗੀ ਉਹਨੂੰ ਦਿੱਤੀ ਜਾਣੀ
ਜੀ, ਇਸ ਵਾਰ।
ਇਸ ਵਾਰ। ਤੇ ਉਹ ਇਹ ਕਹਿੰਦਾ ਆ ਕਿ ਮੈਂ 2012 ਤੋਂ ਮੈਂਬਰ ਹੈਗਾ ਆ ਆਮ ਆਦਮੀ ਪਾਰਟੀ ਦਾ ਵੀ ਮੈਂ ਉਹਦੇ ਲਈ ਵਰਕ ਕੀਤਾ।
ਜੀ,
ਠੀਕ ਹੈ ਜੀ, 2012 ਤੋਂ ਮੈਂਬਰ ਆ, 2022 ਚ ਸਰਕਾਰ ਬਣਦੀ ਹੈ, 10 ਵਰੇ ਤੋਂ ਉਦਾਂ ਹੀ ਨਿਕਲ ਗਏ। ਠੀਕ ਹੈ, 10 ਵਰੇ ਉਦਾਂ ਨਿਕਲ ਗਿਆ ਤਾਂ ਹੁਣ ਆਪਾਂ 25 ਚ ਆ ਗਏ, 3 ਸਾਲ ਇਹ ਨਿਕਲ ਗਏ। ਇਹਦਾ ਮਤਲਬ 13 ਸਾਲ ਤੋਂ ਉਹ ਮੈਂਬਰ ਆ
ਜੀ।
13 ਸਾਲ ਤੋਂ ਮੈਂਬਰ ਆ ਤੇ ਉਹ ਟਰੱਕ ਯੂਨੀਅਨ ਦਾ ਪ੍ਰਧਾਨ ਬਣਨਾ ਚਾਹੁੰਦਾ। ਨਰਿੰਦਰ ਕੌਰ ਭਰਾਜ ਉਹਨੂੰ ਵਿਸ਼ਵਾਸ ਦਿਵਾਉਂਦੀ ਆ ਤੇ 30 ਲੱਖ ਦੇ ਵਿੱਚ ਗੱਲ ਤੈਅ ਹੁੰਦੀ ਆ
ਉਹਦੇ ਦੱਸਣ ਮੁਤਾਬਕ।
ਉਹਦੇ ਦੱਸਣ ਮੁਤਾਬਕ ਉਹਦੇ ਦੱਸਣ ਮੁਤਾਬਕ 30 ਲੱਖ ਦੇ ਵਿੱਚ ਗੱਲ ਤੈਅ ਹੁੰਦੀ ਆ।
ਜੀ,
ਪਹਿਲੀ ਗੱਲ ਤਾਂ ਇਹ ਹੈ ਕਿ ਜੇ ਇਹ ਵਾਕਿਆ ਹੀ ਸੱਚ ਹੈ
ਜੀ,
ਤੇ ਇਦੋਂ ਮਾੜੀ ਗੱਲ ਕੋਈ ਹੋ ਨਹੀਂ ਸਕਦੀ
ਜੀ।
ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਹੈ ਉਹ ਲੋਕਾਂ ਨੇ ਬਣਾਈ। ਇਸ ਤੋਂ ਪਹਿਲਾਂ ਤੁਹਾਨੂੰ ਪਤਾ ਗੋਪੀ ਚੰਦ ਭਾਰਗਵ, ਉਹ ਵੀ ਚੀਫ ਮਿਨਿਸਟਰ ਹੈ, ਭੀਮ ਸਿੰਘ ਸੱਚਰ, ਆਪਣੇ ਪ੍ਰਤਾਪ ਸਿੰਘ ਕੈਰੋਂ, ਜਸਟਿਸ ਗੁਰਨਾਮ ਸਿੰਘ, ਲਛਮਣ ਸਿੰਘ ਗਿੱਲ। ਅਸੀਂ ਅੱਜ ਤੱਕ ਆਉਂਦਿਆਂ ਆਉਂਦਿਆਂ ਆਮ ਆਦਮੀ ਪਾਰਟੀ ਲੀਡਰਸ਼ਿਪ ਨੇ ਕਿਹਾ ਵੀ ਹੁਣ ਤੱਕ ਜਿੰਨੀਆਂ ਵੀ ਸਰਕਾਰਾਂ ਆਈਆਂ ਉਹ ਭ੍ਰਿਸ਼ਟ ਆਈਆਂ। ਅਸੀਂ ਇੱਕੋ ਹੀ ਥਾਂ ਤੇ ਰੱਖੀ ਹੈ ਸੂਈ ਵੀ ਉਹ ਕਾਂਗਰਸ ਤੇ ਅਕਾਲੀ ਦਲ ਦੀ ਗੱਲ ਕਰ, ਨਾ ਨਾ, ਉਹਦੇ ਵਿੱਚ ਕਮਿਊਨਿਸਟ ਵੀ ਆ,
ਉਹਨਾਂ ਨੂੰ ਵੀ ਭ੍ਰਿਸ਼ਟ ਕੱਟੜ।
ਮੈਂ ਕਿਹਾ ਜੀ ਸਾਰਿਆਂ ਨੂੰ ਹੀ ਭ੍ਰਿਸ਼ਟਾਚਾਰ ਦੇ ਵਿੱਚ ਉਹਨਾਂ ਨੇ ਕਰ ਦਿੱਤਾ। ਉਹਦੇ ਵਿੱਚ ਬੀਜੇਪੀ ਵੀ ਨਾਲ ਆਈ ਆ, ਉਹਦੇ ਵਿੱਚ ਕਾਂਗਰਸ ਵੀ ਆ, ਉਹ ਚ ਅਕਾਲੀ ਦਲ ਵੀ ਆ। ਵੀ ਹੁਣ ਜੇ ਇਹ ਗੱਲ ਮੁੱਦਾ ਆਉਂਦਾ ਆ, ਉਸ ਪਾਰਟੀ ਦਾ ਇੱਕ ਪੱਕਾ ਵਰਕਰ ਜਿੱਥੋਂ
ਆਹੋ, ਕੋਈ ਆਪੋਜੀਸ਼ਨ ਦਾ ਬੰਦਾ ਤਾਂ ਨਹੀਂ ਕੋਈ ਲਾ ਰਿਹਾ ਦੋਸ਼।
ਜਿੱਥੋਂ ਪਾਰਟੀ ਤੁਰਦੀ ਹੈ, ਜੇ ਉਹ ਕਹਿੰਦਾ ਵੀ ਮੇਰੇ ਕੋਲੋਂ ਪ੍ਰਧਾਨਗੀ ਲਈ 30 ਲੱਖ ਰੁਪਏ ਲਏ ਆ, ਤੇ ਮੈਂ ਸਮਝਦਾ ਵੀ ਇਹਦੀ ਜਾਂਚ ਹੋਣੀ ਚਾਹੀਦੀ।
ਹਾਂ ਹੂੰ ਵੀਡੀਓ ਦਿਖਾਈ ਆ ਜੀ ਉਹਨੇ, ਰਿਕਾਰਡਿੰਗਾਂ ਉਹਨੇ ਪ੍ਰੈਸ ਕਾਨਫਰੰਸ ਕੀਤੀ ਆ, ਨਸ਼ਰ ਕੀਤੀ।
ਚਲੋ ਉਹ ਮੈਡਮ MLA ਕਹਿੰਦੀ ਆ ਕਿ ਮਤਲਬ ਇਹ ਐਡਿਟ ਹੋਇਆ ਸਾਰਾ ਕੁਝ ਫਲਾਨਾ, ਚਲੋ ਅੱਜ ਦਾ ਯੁੱਗ ਹੈਗਾ ਤਕਨੀਕੀ, ਹੋ ਸਕਦਾ, ਆਪਾਂ ਇਹਦੇ 'ਚ ਨਹੀਂ ਪੈਂਦੇ ਹੈਗੇ, ਪਰ ਇਹ ਇਨਕੁਆਰੀ ਤਾਂ ਇਹਦੀ ਹੋਣੀ ਚਾਹੀਦੀ ਹੈ, ਇਹਦੀ ਜਾਂਚ ਹੋਣੀ ਚਾਹੀਦੀ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋਣਾ ਚਾਹੀਦਾ।
ਹੂੰ ਹੂੰ ਹੂੰ
ਕੀ ਗੱਲ ਹੈ
ਇਹ ਸੰਗਰੂਰ ਜਿਹੜਾ ਆ ਫਰਵਾਲਾ ਸਾਹਿਬ, ਸੀਐਮ ਸਾਹਿਬ ਦਾ ਆਪ ਦਾ ਜ਼ਿਲ੍ਹਾ ਆ, ਜੇ ਉੱਥੋਂ ਉਹਨਾਂ ਨੇ ਦੋ ਵਾਰੀ ਉਹਨਾਂ ਨੂੰ ਐਮਪੀ ਬਣਾ ਕੇ ਸੇਵਾ ਦਾ ਮੌਕਾ ਦਿੱਤਾ।
ਆਪ ਦਾ? ਨਹੀਂ, ਉਹ ਆਮ ਆਦਮੀ ਨਹੀਂ, ਆਮ ਆਦਮੀ ਪਾਰਟੀ ਦੀ ਸਰਕਾਰ ਇਹ ਗੱਲ ਕਹਿੰਦੀ ਕਿ ਸੰਗਰੂਰ ਸਾਡੀ ਰਾਜਧਾਨੀ ਹੈ।
ਰਾਜਧਾਨੀ ਆ।
ਉਹ ਕਹਿੰਦੇ ਵੀ ਆਮ ਆਦਮੀ ਪਾਰਟੀ ਦੀ ਸੰਗਰੂਰ ਰਾਜਧਾਨੀ ਹੈ।
ਹੂੰ
ਜੇ ਰਾਜਧਾਨੀ ਦੇ ਵਿੱਚੋਂ, ਤੁਹਾਡੇ ਗੜ੍ਹ ਦੇ ਵਿੱਚੋਂ ਇਹ ਗੱਲ ਆ ਰਹੀ ਹੈ ਤੇ ਲੋਕਾਂ ਦਾ ਧਿਆਨ ਖਿੱਚਦੀ ਹੈ। ਤੇ ਹੁਣ ਜਿਹੜੀ ਅਗਲੀ ਗੱਲ ਆ ਰਹੀ ਹੈ ਉਹਦੇ ਵਿੱਚ, ਪਹਿਲਾਂ ਤਾਂ ਬੀਬੀ ਨਰਿੰਦਰ ਕੌਰ ਭਰਾਜ ਨੇ ਕਿਹਾ ਸੀ
ਹਾਂ
ਕਿ ਮੈਂ ਆਪਣੇ ਪੁੱਤ ਦੀ ਸਹੁੰ ਖਾਣ ਲੱਗੀ ਆ ਵੀ ਮੈਂ ਹਾਂ ਸਾਰਾ ਮੀਡੀਆ ਇਕੱਠਾ ਕੀਤਾ, ਆਮ ਉੱਥੇ ਲੋਕ ਇਕੱਠੇ ਕੀਤੇ।
ਹਾਂਜੀ, ਸਾਰਾ ਮੀਡੀਆ ਇਕੱਠਾ ਸੀਗਾ, ਜਿਹੜੇ ਵਰਕਰ ਹੋਏ।
ਹੁਣ ਮੈਨੂੰ ਨਹੀਂ ਪਤਾ ਉਹ 'ਚ ਆਮ ਆਦਮੀ ਪਾਰਟੀ ਦੇ ਕਿੰਨੇ ਸੀਗੇ, ਟਰੱਕ ਯੂਨੀਅਨ ਚੋਂ ਕਿੰਨੇ ਸੀ, ਇਲਾਕੇ ਚੋਂ ਕਿੰਨੇ ਸੀ ਲੋਕ ਸੀਗੇ, ਕਾਫੀ ਇਕੱਠ ਮੱਠ ਵੱਡਾ ਸੀਗਾ।
ਹੂੰ ਹੂੰ
ਜਦੋਂ ਕਹਿੰਦੀ ਤਾਂ ਉਹ ਜਿਹੜੇ ਆਲੇ ਦੁਆਲੇ ਲੋਕ ਖਲੋਤੇ ਨੇ ਉਹ ਕਹਿੰਦੇ ਨਾ ਜੀ ਨਾ, ਤੁਹਾਨੂੰ ਸਹੁੰ ਖਾਣ ਦੀ ਲੋੜ ਨਹੀਂ, ਸਾਨੂੰ ਸਫਾਈ ਤੁਹਾਨੂੰ ਕਿਸੇ ਨੂੰ ਵੀ ਸਾਨੂੰ ਨਹੀਂ, ਉਹ ਕਹਿੰਦੇ ਤੁਹਾਨੂੰ ਕਿਸੇ ਨੂੰ ਵੀ ਸਫਾਈ ਦੇਣ ਦੀ ਲੋੜ ਹੀ ਨਹੀਂ, ਬਸ ਠੀਕ ਹੈ, ਸਾਨੂੰ ਤੁਹਾਡੇ ਤੇ ਯਕੀਨ ਹੈ।
ਸਾਨੂੰ ਸਫਾਈਆਂ ਦੇਣ ਦੀ ਲੋੜ। ਹੂੰ ਹੂੰ ਹੂੰ
ਤੇ ਹੁਣ ਮੈਨੂੰ ਮੀਡੀਏ ਰਾਹੀਂ ਤੁਹਾਨੂੰ ਵੀ ਪਤਾ ਲੱਗਾ ਹੋਣਾ ਵੀ ਉਹ ਜਿਹੜਾ ਮਨਜੀਤ ਸਿੰਘ ਕਾਕਾ ਉੱਥੇ ਪਹੁੰਚ ਗਿਆ ਜਿਸ ਡੇਰੇ ਦੀ ਬੀਬੀ ਸ਼ਰਧਾਲੂ ਆ।
ਰੋੜੇਵਾਲ ਜ਼ਿਲ੍ਹਾ ਪਟਿਆਲੇ ਚ ਪੈਂਦਾ ਜੀ ਰੋੜੇਵਾਲ।
ਹਾਂ, ਤੇ ਉਹ ਉੱਥੇ ਪਹੁੰਚ ਗਿਆ ਤੇ ਉਸ ਡੇਰੇ ਦੇ ਵਿੱਚ ਜਾ ਕੇ ਉਹਨੇ ਇਹ ਕਿਹਾ ਵੀ ਮੈਂ 7 ਦਿਨ ਇੱਥੇ ਬੈਠੂੰਗਾ।
ਫਰਵਾਲਾ ਸਾਹਿਬ, ਜਦੋਂ ਨਾ ਮੈਂ ਦੂਰਦਰਸ਼ਨ 'ਚ ਕੰਮ ਕਰਦੇ ਸੀ, ਰੋੜੇਵਾਲ ਦਾ ਉਹ ਪਵਿੱਤਰ ਸਥਾਨ ਆ, ਉਸ ਇਲਾਕੇ ਦੇ ਵਿੱਚ ਇਹਨਾਂ ਦੀ ਬੜੀ ਮਾਨਤਾ, ਉਸ ਸਥਾਨ ਪ੍ਰਤੀ ਬਹੁਤ ਸ਼ਰਧਾ ਆ।
ਜੀ ਜੀ ਹਾਂਜੀ
ਉੱਥੋਂ ਅਸੀਂ ਦੇਖਿਆ ਉਹ ਸਾਰੇ ਧਰਮਾਂ ਦੇ ਲੋਕ ਉੱਥੇ ਜਾਂਦੇ ਆ।
ਜੀ ਜੀ
ਪੋਲੀਟੀਕਲ ਲੀਡਰ ਜਿੱਦਾਂ ਭੱਠਲ ਸਾਹਿਬ, ਮੈਡਮ ਭੱਠਲ ਹੋ ਗਏ, ਹਰਚੰਦ ਸਿੰਘ ਬਰਾੜ, ਬੇਅੰਤ ਸਿੰਘ, ਇਹ ਜਿਹਨੇ ਪ੍ਰਕਾਸ਼ ਸਿੰਘ ਬਾਦਲ, ਲੌਂਗੋਵਾਲ, ਚੰਦੂ ਮਾਜਰਾ, ਕੋਈ ਉਸ ਹਲਕੇ ਦਾ ਇਹੋ ਜਿਹਾ ਪੋਲੀਟੀਕਲ ਲੀਡਰ ਹੈ ਨਹੀਂਗਾ ਜਿਹੜਾ ਉੱਥੇ ਆਪਣਾ ਸ਼ਰਧਾ ਤੇ ਸਤਿਕਾਰ ਭੇਟ ਕਰਨ ਨਹੀਂ ਜਾਂਦਾ।
ਹਾਂ, ਉਹ ਵੀ ਸੰਗਰੂਰ ਤੋਂ ਆ। ਜੀ ਜੀ।
ਉਸ ਇਲਾਕੇ, ਉਸ ਪਵਿੱਤਰ ਸਥਾਨ ਤੇ ਜਾ ਕੇ ਉਸ ਮਨਜੀਤ ਸਿੰਘ ਕਾਕੇ ਦਾ ਜਾ ਕੇ ਬਹਿ ਜਾਣਾ ਤੇ ਉੱਥੇ ਬਹਿ ਕੇ ਉਹ ਕਹਿੰਦਾ ਮੈਂ 7 ਦਿਨ ਵੇਟ ਕਰੂੰਗਾ ਜੀ।
ਬਾਕੀ ਜੀ ਦੋ ਚੀਜ਼ਾਂ ਹੁਣ ਇਹਦੇ ਵਿੱਚ ਆ ਰਹੀਆਂ।
ਹਾਂ ਹੂੰ
ਮੇਰੇ ਹਿਸਾਬ ਨਾਲ ਨਰਿੰਦਰ ਕੌਰ ਭਰਾਜ ਦਾ ਵੀ ਇੱਕੋ ਹੀ ਪੁੱਤ ਹੈ, ਇੱਕੋ ਹੀ ਆ, ਪਿਛਲੇ ਟਾਈਮ ਵਿਆਹ ਇੱਕੋ,
ਜੀ। ਪਹਿਲਾਂ ਉਹਨਾਂ ਨੇ ਇੱਕ ਇਸ ਗੱਲ ਦਾ ਜ਼ਿਕਰ ਵੀ ਕੀਤਾ ਕਿ ਮੇਰਾ ਇਕਲੌਤਾ ਭਰਾ ਸੀ, ਉਹ ਵੀ ਇਸ ਦੁਨੀਆ ਤੋਂ ਜਾ ਚੁੱਕਾ ਜੀ।
ਹਾਂ ਇੱਕੋ ਉਹਨਾਂ ਦਾ ਬੇਟਾ, ਤੇ ਮਨਜੀਤ ਸਿੰਘ ਕਾਕੇ ਦਾ ਵੀ ਇੱਕੋ ਹੀ ਪੁੱਤ ਹੈ।
ਅੱਛਾ,
ਜੇ ਹੁਣ ਪੁੱਤ ਦੀ ਸਹੁੰ ਖਾਣ ਤੇ ਗੱਲ ਆਈ ਹੈ, ਇਹਦਾ ਮਤਲਬ ਰੌਲਾ ਤਾਂ ਕਿਤੇ ਹੈ ਨਾ। ਤੇ ਦੋਹਾਂ ਚੋਂ ਇੱਕ ਜਣਾ ਤਾਂ ਝੂਠ ਬੋਲਦਾ, ਤੇ ਘੱਟੋ ਘੱਟ ਪੰਜਾਬ ਦੇ ਲੋਕਾਂ ਨੂੰ ਜਿਨ੍ਹਾਂ ਨੇ ਸਰਕਾਰ ਬਣਾਈ ਹੈ ਉਹਨਾਂ ਨੂੰ ਜਾਣਨ ਦਾ ਹੱਕ ਹੈ ਵੀ ਦੋਹਾਂ ਚੋਂ ਝੂਠਾ ਕੌਣ ਹੈ ਤੇ ਦੋਹਾਂ ਚੋਂ ਸੱਚਾ ਕੌਣ ਹੈ।
ਦੋਨਾਂ ਚੋਂ ਇੱਕ ਜਣਾ ਤਾਂ ਫਿਰ ਝੂਠ ਬੋਲਦਾ। ਫਰਵਾੜਾ ਸਾਹਿਬ, ਆਪਾਂ ਪਹਿਲਾਂ ਹੀ ਗੱਲ ਕਰਕੇ ਹਟੇ ਆ ਭਵਕੀਰਤ ਦੀ।
ਹਾਂਜੀ
ਉਹ ਇੱਕ ਬੱਚੇ ਨੂੰ ਜਦੋਂ ਅਗਵਾ ਕੀਤਾ ਜਾਂਦਾ ਤੇ ਪੂਰੇ ਪੰਜਾਬ ਦੇ ਲੋਕਾਂ ਨੇ ਇਸ ਗੱਲ ਦਾ ਦੁੱਖ ਮਨਾਇਆ।
ਬਿਲਕੁਲ।
ਔਰ ਸੋਸ਼ਲ ਮੀਡੀਆ ਤੇ ਕੋਈ ਪਲੇਟਫਾਰਮ ਇਹੋ ਜਿਹਾ ਹੈ ਨਹੀਂ ਸੀਗਾ ਜਿਹਤੇ ਉਹਦੇ ਵਿੱਚ ਗਾਂਹ ਦੀ ਗਾਂਹ ਸ਼ੇਅਰ ਕੀਤਾ ਤੇ ਸਾਰਿਆਂ ਨੇ ਅਰਦਾਸਾਂ ਕੀਤੀਆਂ ਕਿ ਬੱਚਾ ਸੁੱਖ ਸਵੀਲੀ ਘਰ ਆ ਜਾਵੇ।
ਹਾਂ ਬਿਲਕੁਲ ਜੀ।
ਉਹ ਵੀ ਇੱਕ ਬੱਚਾ, ਇਹਨਾਂ ਦੇ ਵੀ ਇੱਕ ਇੱਕ ਬੱਚਾ।
ਹਾਂ, ਇਹਨਾਂ ਦੇ ਬੱਚਾ।
ਇਹ
ਹੁਣ ਇੱਕ ਇੱਥੇ ਇੱਕ ਹੋਰ ਗੱਲ ਉੱਘੜ ਕੇ ਸਾਹਮਣੇ ਆਉਂਦੀ ਹੈ।
ਹੂੰ
ਮਨਜੀਤ ਸਿੰਘ ਕਾਕਾ ਕਹਿੰਦਾ ਮੈਂ ਨਰਿੰਦਰ ਕੌਰ ਭਰਾਜ ਨੂੰ MLA ਨੂੰ 30 ਲੱਖ ਰੁਪਈਆ ਦਿੱਤਾ।
ਹੂੰ
ਮਨਜੀਤ ਸਿੰਘ ਕਾਕਾ ਕਹਿੰਦਾ।
ਹੂੰ
MLA Narendra Kaur Bharaj ਕਹਿੰਦੀ ਵੀ ਮੈਂ ਨਹੀਂ ਲਿਆ।
ਹੂੰ
ਲੜਾਈ ਮਨਜੀਤ ਸਿੰਘ ਕਾਕਾ ਤੇ ਨਰਿੰਦਰ ਕੌਰ ਭਰਾਜ ਦੇ ਵਿੱਚ ਹੈ।
ਜੀ। ਬੱਚਾ
ਇਹ ਜਿਹੜੇ ਬੱਚੇ ਆ ਇਹਨਾਂ ਦਾ ਕੀ ਕਸੂਰ ਹੈ?
ਬਿਲਕੁਲ
ਬੱਚਿਆਂ ਦਾ ਤਾਂ ਕੋਈ ਕਸੂਰ ਨਹੀਂ। ਨਾ ਬੱਚੇ ਰੁਪਈਏ ਦੇਣ ਵਾਲਿਆਂ 'ਚ ਆ, ਨਾ ਬੱਚੇ ਰੁਪਈਏ ਲੈਣ ਵਾਲਿਆਂ 'ਚ ਆ।
ਨਾ ਲੈਣ ਵਾਲਿਆ।
ਠੀਕ ਹੈ ਜੀ। ਇਹ ਜਿਹੜੀਆਂ ਅਸੀਂ ਨਵੀਆਂ ਰਵਾਇਤਾਂ ਇੱਥੇ ਪਾ ਰਹੇ ਨਾ ਪੰਜਾਬ ਦੇ ਵਿੱਚ, ਇਹ ਮਾੜੀਆਂ।
ਹੂੰ
ਅਸੀਂ ਤਾਂ ਇੱਕ ਢਕਵੰਜ ਬਣਾ ਲਿਆ ਜੀ। ਕੋਈ ਚੱਕਦਾ ਗੁਟਕਾ ਸਾਹਿਬ ਉਹਦੀ ਸਹੁੰ ਖਾ ਲੈਂਦਾ ਹੈ, ਕੋਈ ਚੱਕਦਾ ਕਿ ਅਸੀਂ ਸਹੁੰ ਖਾਂਦੇ ਜੀ, ਅਸੀਂ ਬੇਅਦਬੀ ਨਹੀਂ ਕਰਾਈ। ਸਹੁੰ ਨੂੰ ਤੁਸੀਂ ਏਡਾ ਮਤਲਬ ਗਿਣ ਲਿਆ, ਜਦ ਕਿ ਸਾਡਾ ਗੁਰੂ ਸਾਹਿਬ ਕਹਿੰਦੇ ਨੇ ਵੀ ਸਹੁੰ ਸੱਚੀ ਵੀ ਮਾੜੀ ਤੇ ਸਹੁੰ ਝੂਠੀ ਵੀ ਮਾੜੀ, ਖਾਣੀ ਨਹੀਂ ਜੇ ਚਾਹੀਦੀ।
ਮਾਣਕ ਦਾ ਗਾਣਾ ਨਹੀਂ ਆਉਂਦਾ ਹੁੰਦਾ ਜੀ, ਪੁੱਤਰ ਦੀ ਕਸਮ ਕਦੇ ਲੱਖਾਂ ਤੇ ਖਾਈਏ ਨਾ।
ਹਾਂ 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 ਹਾਂ।
ਮਾਣਕ ਦਾ ਗਾਣਾ
ਉਹ ਨਹੀਂ ਜੀ, ਹੁਣ ਤੇ ਗਾਉਣ ਲਿਖਣ ਵਾਲੇ ਵੀ ਉਦਾਂ ਦਾ ਲਿਖਦੇ। ਸਾਡਾ ਸੱਭਿਆਚਾਰ ਹੀ ਸਾਡਾ ਏਦਾਂ ਡਾਊਨ ਹੋ ਗਿਆ, ਕਹਿਣ ਦੀ ਹੱਦ ਹੀ ਨਹੀਂ ਰਹੀ ਕੋਈ।
ਹਨਾ ਏਡਾ ਤੇ ਵੀ ਲੱਖਾਂ ਤੇ ਕਦੀ ਖਾਈਏ ਨਾ, ਪਤਾ ਨਹੀਂ ਆਮ ਹੀ ਆਪਣੇ ਰਵਾਇਤ ਰਹੀ ਆ ਵੀ ਜਦੋਂ ਕਿਤੇ ਗੱਲ ਪੁੱਤ ਦੀ ਸਹੁੰ ਤੇ ਆ ਗਈ ਤਾਂ ਅਗਲਾ ਕਹਿੰਦਾ ਯਾਰ ਮੇਰੇ ਤੋਂ ਜੋ ਵੀ ਨਹੀਂ ਇਹ ਕੰਮ ਨਹੀਂ ਕਰਨਾ।
ਸਿਆਣੇ ਵੀ ਬੰਦੇ ਕਹਿੰਦੇ ਯਾਰ ਇਹ ਨਾ ਕਰੋ।
ਇਹ
ਤੇ ਹੁਣ ਸਭ ਤੋਂ ਸਿਆਣਾ ਤਾਂ ਇਸ ਵੇਲੇ ਵੀ ਸਾਡੇ ਕੋਲ ਮੁੱਖ ਮੰਤਰੀ ਸਾਹਿਬ ਹੈ ਭਗਵੰਤ ਮਾਨ ਜੀ।
ਤੇ ਫਰਵਾੜਾ ਸਾਹਿਬ ਜਿਹੜਾ ਜੇ ਸਹੁੰ ਦੇ ਤਾਂ ਹੁਣ ਨਤੀਜੇ ਵੀ ਨਿਕਲਣ ਲੱਗ ਪਏ ਆ।
ਕਿਉਂ? ਹਾਂ
ਜਿਨ੍ਹਾਂ ਨੇ ਕਹਿਤਾ ਸੀ ਵੀ ਜੇ ਅਸੀਂ ਇਹ ਬੇਅਦਬੀ ਕੀਤੀ ਆ ਤਾਂ ਸਾਡਾ ਕੱਖ ਨਾ ਰਵੇ,
ਹਾਂ ਬਿਲਕੁਲ।
ਤੇ ਉਹਦਾ
ਤੇ ਹੁਣ ਸੋਸ਼ਲ ਮੀਡੀਆ ਤੇ ਦੇਖੋ ਸਾਰਾ ਕੁਝ ਆ ਰਿਹਾ ਵੀ ਕੁੱਖ ਨਹੀਂ ਰਿਹਾ ਬਈ,
ਤੇ ਉਹ ਹੁਣ ਦੇਖੋ ਇਸ ਟਾਈਮ ਦੇਖਿਆ ਜਾਵੇ ਜਿਹੜੀ ਰਾਜ ਕਰਦੀ ਪਾਰਟੀ ਸੀ ਜਿਹਨਾਂ 10-10 ਸਾਲ ਲਗਾਤਾਰ ਰਾਜ ਕੀਤਾ, 5-5 ਵਾਰੀ ਇੱਕੋ ਵਿਅਕਤੀ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਰਿਹਾ, ਅੱਜ ਉਹਨਾਂ ਦਾ ਵਿਧਾਨ ਸਭਾ 'ਚ ਸਟੇਟਸ ਕੀ ਆ ਜੀ?
ਕੋਈ ਵੀ ਨਹੀਂ।
3 MLA ਜਿੱਤੇ ਸੀ
ਤਿੰਨ, ਉਹ ਵੀ ਖੱਖੜੀਆਂ ਕਰੇਲੇ ਆ ਜੀ।
ਤੇ ਮਨਪ੍ਰੀਤ ਇਆਲੀ ਉਹ ਜਵਾਬ ਦੇ ਗਿਆ ਜੀ ਮੈਂ ਇਹਨਾਂ ਨੂੰ ਮੰਨਦਾ ਨਹੀਂ, ਉਹ ਜਾ ਕੇ ਸੁਧਾਰ ਲਹਿਰ ਵਾਲਿਆਂ ਨਾਲ
ਜੇ MLA ਦੇ ਪੱਖ ਤੋਂ ਦੇਖਿਆ ਜਾਵੇ ਜੀ, ਤੇ ਇਸ ਵੇਲੇ ਜਿਹੜੀ ਅਕਾਲੀ ਦਲ ਬਾਦਲ ਧਿਰ ਆ, ਉਹਦੇ ਕੋਲ ਕੋਈ ਐਮਐਲਏ ਜ਼ੀਰੋ ਆ।
ਹੂੰ ਜ਼ੀਰੋ। ਤੇ ਜਿਹੜੇ
ਪੰਜਾਬ ਵਿਧਾਨ ਸਭਾ 'ਚ ਉਹਨਾਂ ਦਾ ਐਮਐਲਏ ਹੈ ਨਹੀਂ।
ਆਹੋ, ਤੇ ਫਿਰ ਹੋਰ ਇਦੋਂ ਦੱਸੋ ਅਰਦਾਸ ਨੇ ਕੀ ਕਰਨਾ?
ਕਿਉਂਕਿ ਜਿਹੜੇ ਦੋਵੇਂ ਐਮਐਲਏ ਹੈਗੇ ਆ, ਇਹ ਆਪਣੇ ਇਆਲੀ ਸਾਹਿਬ ਤੇ ਸਰਦਾਰ ਬਿਕਰਮਜੀਤ ਸਿੰਘ ਮਜੀਠੀਆ, ਉਹਨਾਂ ਦੀ ਪਤਨੀ ਗਨੀਵ ਕੌਰ, ਉਹ ਬਾਹਰ ਆ।
ਉਹ ਵੀ ਬਾਗੀ ਹੋ ਗਏ ਜੀ। ਤੇ ਜਿਹੜੇ
ਤੇ ਤੀਜਾ ਉਹ ਪਹਿਲਾਂ ਹੀ ਬਾਹਰ ਆ।
ਉਹ ਪਹਿਲਾਂ ਹੀ ਜਾ ਕੇ ਰਾਜ ਕਰਦੀ ਧਿਰ ਦੇ ਵਿੱਚ ਜਾ ਕੇ ਚੇਅਰਮੈਨ ਹੀ ਲੈ ਕੇ ਬਹਿ ਗਏ।
ਮੈਂ ਜਿਹੜੀ ਗੱਲ ਕਰਦਾ ਸੀ ਵੀ ਸਭ ਤੋਂ ਸਿਆਣਾ, ਮੈਂ ਤਾਂ ਕਿਹਾ ਕਿ ਜਿਸ ਬੰਦੇ ਨੂੰ ਅਸੀਂ ਆਪਣੇ ਪਰਿਵਾਰ ਦਾ ਮੁਖੀ ਬੁਲਾਉਂਦੇ ਆ, ਉਹ ਸਿਆਣਾ ਹੁੰਦਾ। ਅਸੀਂ ਉੱਤੇ ਵਿਸ਼ਵਾਸ ਕਰਦੇ ਆ ਤੇ ਪੰਜਾਬ ਦਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਆ, ਤੇ ਉਹਨਾਂ ਨੂੰ ਇਹਦੇ ਵਿੱਚ ਦਖਲ ਦੇਣਾ ਚਾਹੀਦਾ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਕੇ ਰੱਖਣਾ ਚਾਹੀਦਾ, ਕਿਉਂਕਿ ਜੇ ਮਨਜੀਤ ਸਿੰਘ ਕਾਕਾ ਆ ਉਹ ਵੀ ਉਹਨਾਂ ਦਾ, ਤੇ ਜੇ ਐਮਐਲਏ ਆ ਤੇ ਉਹ ਵੀ ਉਹਨਾਂ ਦੀ ਆ। ਇੱਥੇ ਤੀਜੇ ਦਾ ਤਾਂ ਕੋਈ ਰੌਲਾ ਹੀ ਨਹੀਂਗਾ।
ਤੋ ਦੋਸਤੋ, ਅਸੀਂ ਇਹ ਬੇਨਤੀ ਕਰਦੇ ਹਾਂ, ਜਿਹੜੀ ਫਰਵਾਲਾ ਸਾਹਿਬ ਨੇ ਗੱਲ ਕਹੀ ਆ ਕਿ ਨਾ ਤਾਂ ਪੈਸੇ ਲੈਣ ਵਾਲਿਆਂ 'ਚ ਪੁੱਤ ਹਾਜ਼ਰ ਸੀ, ਨਾ ਪੈਸੇ ਦੇਣ ਵਾਲੀ ਧਿਰ 'ਚ ਪੁੱਤ ਹਾਜ਼ਰ ਸੀ। ਸੋ ਇਹ ਬੱਚੇ ਬੜੀ ਸਾਡਾ ਅਨਮੋਲ ਤੋਹਫਾ ਆ। ਮੈਂ ਸਮਝਦਾ ਕਿ ਇਹ ਆਪਣੀ ਜਿਹੜੀ ਸਿਆਸੀ ਲੜਾਈ ਆ ਜਾਂ ਕੋਈ ਆਪਣੀ ਪੈਸੇ ਦੀ ਲੜਾਈ ਆ, ਇਹਨਾਂ ਦੇ ਵਿੱਚ ਆਪਾਂ ਇਹਨਾਂ ਦੇ ਆਪਣੇ ਬੱਚਿਆਂ ਨੂੰ ਨਾ ਪਾਈਏ। ਸੋ ਤੁਸੀਂ ਜੁੜੇ ਰਹੇ, ਬਹੁਤ ਬਹੁਤ ਧੰਨਵਾਦ।